ਮੁਰਦਾਬਾਦ, ਮੁਰਦਾਬਾਦ! ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਰਿਸ਼ਤਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੀਐਮ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੰਤਰੀ ਬਲਜੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਂਗਨਵਾੜੀ ਵਰਕਰਾਂ ਦੇ ਵਾਅਦੇ ਨਾਲ ਕੀਤੇ ਵਾਅਦੇ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਚਾਹੁੰਦੀਆਂ ਕਿ ਨਹੀਂ ਦੱਸੋ? ਇਹਨਾਂ ਨੂੰ ਪੁੱਛਾਂਗੇ ਅਸੀਂ ਵੀ ਦੱਸੋ ਵੀ ਪੱਚੀ ਸਾਲ ਚ ਕਦੇ ਨਹੀਂ ਹੋਇਆ ਸੀ ਵੀ ਸਾਨੂੰ ਤਨਖਾਹਾਂ ਹੀ ਨਾ ਮਿਲੀਆਂ ਹੋਣ, ਤੇ ਆਹ ਬਦਲਾਅ ਲੈ ਕੇ ਆਏ ਹੋ ਤੁਸੀਂ ਵੀ ਸਾਨੂੰ ਤਨਖਾਹਾਂ ਤੋਂ ਤੁਸੀਂ ਲਾਲੇ ਪਾ ਛੱਡੇ ਆ। ਅਸੀਂ ਇਹਨਾਂ ਨੂੰ ਹਰ ਪਿੰਡ ਦੇ ਵਿੱਚ ਸਵਾਲ ਕਰਾਂਗੇ, ਇਹਨਾਂ ਤੋਂ ਜਵਾਬ ਮੰਗਾਂਗੇ। ਆ ਮੰਤਰੀ ਵੀ ਸਾਡੇ ਜਾਣਗੇ ਪਿੰਡਾਂ ਦੇ ਵਿੱਚ, ਇਹ ਵੀ ਵੋਟਾਂ ਮੰਗਣਗੇ। ਹਰ ਬੰਦਾ ਜਿਹੜਾ ਇਹਨਾਂ ਦੇ ਜਾਊਗਾ ਵੋਟ ਮੰਗਣ ਵਾਸਤੇ, ਹਰ ਆਂਗਣਵਾੜੀ ਵਰਕਰ ਤੇ ਹਰ ਔਰਤ ਇਹਨਾਂ ਨੂੰ ਸਵਾਲ ਕਰੂਗੀ। ਔਰਤਾਂ ਨਾਲ ਵੀ ਇਹਨਾਂ ਨੇ ਬਹੁਤ ਵੱਡੀ ਠੱਗੀ ਮਾਰੀ ਆ, ਹਜ਼ਾਰ ਹਜ਼ਾਰ ਰੁਪਈਆ ਕਹਿ ਕੇ ਮਾਰੀ ਆ ਕਿ ਨਹੀਂ ਦੱਸੋ? ਕਹਿੰਦੇ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕਿਸੇ ਨੂੰ ਹਜ਼ਾਰ ਪੈਸਾ ਨਹੀਂ ਦਿੱਤਾ। ਜਿਹੜਾ ਉਹਨਾਂ ਕੋਲ ਸੀਗਾ, ਕੋਈ ਸ਼ਗਨ ਸਕੀਮ ਮਿਲਦੀ ਸੀ, ਕੋਈ ਬੱਚਿਆਂ ਨੂੰ ਵਜ਼ੀਫੇ ਮਿਲਦੇ ਸੀ, ਕੋਈ ਆਟਾ ਦਾਲ ਮਿਲਦਾ ਸੀ, ਕੁੜੀਆਂ ਨੂੰ ਕੋਈ ਸਾਈਕਲ ਮਿਲਦੇ ਸੀ, ਉਹ ਵੀ ਬੰਦ ਕਰਤਾ ਇਹਨਾਂ ਨੇ। ਹੇਰਾ ਫੇਰੀ ਚਾਰ ਸੌ ਹੇਰਾ ਫੇਰੀ ਚਾਰ ਸੌ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਆਈ।
ਤੋਂ ਕੋਈ ਕੰਮ ਕਿਵੇਂ ਕਰ ਸਕਦਾ ਦੱਸੋ?
ਇਹ ਤਨਖਾਹ ਤਾਂ
ਹਨਾ ਵੀ ਇਹ ਇਤਿਹਾਸ ਸਿਰਜ ਰਹੇ, ਇਤਿਹਾਸ 'ਚ ਲਿਖਿਆ ਜਾਊਗਾ ਸਾਡੇ ਆਂਗਣਵਾੜੀ ਦੇ ਵੀ ਕੋਈ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਜਿਹਦਾ ਆਂਗਣਵਾੜੀ ਵਰਕਰਾਂ ਨੂੰ ਸਾਲ ਭਰ ਤਨਖਾਹ ਹੀ ਨਹੀਂ ਦਿੱਤੀ।
ਉਹ ਤਾਂ ਤੁਹਾਡੀ ਗੱਲ ਠੀਕ ਹੈ ਜੇ ਬਈ ਹਾਂ, ਕੋਈ ਵੀ ਜੋ ਪਾਰਟੀ ਕੰਮ ਕਰਦੀ ਹੈ, ਜਿਹੜੇ ਕੰਮ ਕਰਕੇ ਜਾਊਗੀ, ਉਹ ਇਤਿਹਾਸ ਦਾ ਸਿਰਜਿਆ ਜਾਊਗਾ।
ਆ ਵਧੀਆ ਸਿਰਜਣਾ ਚਾਹੀਦਾ ਨਾ, ਵਧੀਆ ਸਿਰਜਣਾ ਚਾਹੀਦਾ।
ਹਾਂ, ਫਿਰ ਫਿਰ ਉਹ ਮੈਂ ਉਹੀ ਤਾਂ ਗੱਲ ਕਰਦਾ ਨਾ ਵੀ ਇੰਨੇ ਜਿਹੜੇ ਮਿੰਨੀ ਤੁਹਾਡੇ ਸੈਂਟਰ ਸਾਰੇ ਚੱਲਦੇ, ਉਹਨਾਂ ਨੂੰ ਵੱਡਿਆਂ 'ਚ ਤਬਦੀਲ ਕਰ ਰਹੇ ਆ, ਉਹਨਾਂ ਦੀ ਕਰ ਨਹੀਂ, ਪਰ ਕਿਤੇ ਕੀਤੇ ਨਾ।
ਉਹ ਪੂਰੇ ਇੰਡੀਆ 'ਚ ਕੀਤੇ ਆ ਨਾ। ਅਸੀਂ ਅਸੀਂ ਜਿਹੜੀ ਅਸੀਂ ਵੀਰੇ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਅਸੀਂ ਤਨਖਾਹ ਨੂੰ ਤਰਸਦੇ ਹਾਂ।
ਅਸੀਂ ਮੈਂ ਇੱਕ ਗੱਲ ਕਰਦਾ ਇਹ ਹਾਂ, ਤਨਖਾਹਾਂ ਤੁਹਾਡੀਆਂ ਜਦ
ਨਵੀਆਂ ਵਰਕਰ ਤੁਸੀਂ ਭਰਤੀ ਕਰਤੀਆਂ, ਉਹਨਾਂ ਨੂੰ ਹਜੇ ਛੇ ਮਹੀਨੇ ਹੋ ਗਏ, ਤਨਖਾਹ ਤੱਕ ਨਹੀਂ ਮਿਲੀ, ਇਹਨਾਂ ਨੂੰ ਸਾਲ ਦੀ ਨਹੀਂ ਮਿਲੀ, ਠੀਕ ਹੈ।
ਹਾਂ, ਅਸੀਂ ਇਹ।
ਜੀ ਮੈਮ, ਅੱਜ ਕਿਸ ਵਾਸਤੇ ਪ੍ਰਦਰਸ਼ਨ ਕੀਤਾ ਗਿਆ?
ਅਸੀਂ ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਮੈਡਮ ਬਲਜੀਤ ਕੌਰ ਦੇ ਹਲਕੇ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਕੀਤਾ। ਇਹਦਾ ਕਾਰਨ ਇਹ ਹੈਗਾ ਕਿ ਜਦੋਂ ਤੋਂ ਇਹ ਸਰਕਾਰ ਆਈ ਹੈ, ਕਹਿ ਕੇ ਇਹ ਆਏ ਸੀਗੇ ਕਿ ਬਦਲਾਅ ਲਿਆਵਾਂਗੇ, ਲੋਕਾਂ ਦੀ ਜ਼ਿੰਦਗੀ ਸੁਖਾਲੀ ਹੋਊਗੀ, ਅਤੇ ਹੋਇਆ ਇਹ ਹੈਗਾ ਕਿ ਜਿਹੜਾ ਕੁਛ ਲੋਕਾਂ ਕੋਲ ਸੀਗਾ ਉਹ ਵੀ ਖੋਹ ਲਿਆ ਇਹਨਾਂ ਨੇ। ਤਨਖਾਹ ਘੱਟੋ ਘੱਟ ਇੱਕ ਤਰੀਕ ਤੋਂ ਲੈ ਕੇ ਤਿੰਨ ਤਰੀਕ ਦੇ ਵਿੱਚ ਵਿੱਚ ਮਿਲਦੀ ਸੀਗੀ। ਹੁਣ ਆਹ ਅੱਜ ਹਾਲਤ ਇਹ ਹੈਗੀ ਹੈ ਕਿ ਤੁਸੀਂ ਛੇ ਛੇ ਮਹੀਨੇ ਧਰਨਾ ਨਾ ਲਾਓ ਤਾਂ ਤਨਖਾਹ ਨਹੀਂ ਦਿੰਦੇ। ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਜਦੋਂ ਰੌਲਾ ਪਾਵਾਂਗੇ, ਧਰਨਾ ਪ੍ਰਦਰਸ਼ਨ ਕਰਾਂਗੇ ਤਾਂ ਤਨਖਾਹ ਦਿੰਦੇ ਆ। ਅਤੇ ਸਾਡੀਆਂ ਜਿਹੜੀਆਂ ਪੰਜ ਬਲਾਕਾਂ ਦੀਆਂ ਵਰਕਰ ਹੈ, ਉਹਨਾਂ ਨੂੰ ਇੱਕ ਸਾਲ ਅਤੇ ਇੱਕ ਮਹੀਨਾ, ਤੇਰ੍ਹਾਂ ਮਹੀਨੇ ਹੋ ਗਏ, ਅੱਜ ਤਨਖਾਹ ਨਹੀਂ ਮਿਲੀ, ਸਵਾ ਸਾਲ ਹੋ ਗਿਆ। ਅਤੇ ਪੰਜ ਬਲਾਕਾਂ ਦੀਆਂ ਵਰਕਰ ਜਿਹੜੀਆਂ ਹੈਗੀਆਂ, ਉਹਨਾਂ ਨੂੰ ਸੱਤ ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ। ਸੀ ਬੀ 'ਚ ਕੰਮ ਕਰਦੀਆਂ ਵਰਕਰਾਂ, ਉਹਨਾਂ ਨੂੰ ਡੇਢ ਡੇਢ ਸਾਲ ਦੀ ਪੇਮੈਂਟ ਨਹੀਂ ਹੋਈ। ਯਾਨੀ ਕਿ ਜਿਹੜਾ ਕੁਝ ਸਾਨੂੰ ਮਿਲਦਾ ਸੀ ਇਹਨਾਂ ਨੇ ਉਹ ਵੀ ਸਾਡਾ ਬੰਦ ਕਰਤਾ। ਇਹ ਬਦਲਾਅ ਹੈ। ਦੂਜਾ, ਆਂਗਣਵਾੜੀ ਕੇਂਦਰਾਂ ਦੇ ਬੱਚੇ ਜਿਹੜੇ ਇਹਨਾਂ ਨੇ ਸਾਰੇ ਸਕੂਲਾਂ 'ਚ ਦਾਖਲ ਕਰ ਲਏ ਅਤੇ ਉਹ ਉਹਦਾ ਵੀ ਅਸੀਂ ਵਿਰੋਧ ਕਰ ਰਹੀਆਂ ਹੈਗੀਆਂ ਵੀ ਬੱਚੇ ਸਾਡੇ ਵਾਪਸ ਕੀਤੇ ਜਾਣੇ ਚਾਹੀਦੇ ਆ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਰੋਸ ਪ੍ਰਦਰਸ਼ਨ ਕੀਤਾ।
ਗੁਰਮੀਤ ਕੌਰ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੂਬਾ ਜਨਰਲ ਸਕੱਤਰ ਅਤੇ ਜ਼ਿਲ੍ਹਾ ਬਠਿੰਡਾ ਦੀ ਪ੍ਰਧਾਨ ਹਾਂ ਜੀ। ਮੈਂ ਬਲਾਕ ਬਠਿੰਡਾ ਨੂੰ ਬਿਲੋਂਗ ਕਰਦੀ ਹਾਂ, ਜੋ ਕਿ ਬਾਲ ਭਲਾਈ ਕੌਂਸਲ ਦੇ ਅੰਡਰ ਚੱਲਦਾ ਅਤੇ ਇਸ ਬਲਾਕ ਨੂੰ ਅਤੇ ਇਹਦੇ ਨਾਲ ਲੱਗਦੇ ਹੋਰ ਦੋ ਬਲਾਕਾਂ ਨੂੰ ਪਿਛਲੇ ਤੇਰ੍ਹਾਂ ਮਹੀਨੇ ਤੋਂ ਸਟੇਟ ਵੱਲੋਂ ਮਾਣ ਭੱਤਾ ਰਿਲੀਜ਼ ਨਹੀਂ ਕੀਤਾ ਗਿਆ, ਜਿਸ ਕਰਕੇ ਸਾਨੂੰ ਇੱਥੇ ਪਹੁੰਚਣਾ ਪਿਆ। ਅਤੇ ਸਾਡੇ ਜਿਹੜੇ ਪੰਜ ਐਡਵਾਈਜ਼ਰੀ ਬੋਰਡ ਦੇ ਬਲਾਕ ਹੈ, ਉਹਨਾਂ ਨੂੰ ਪਿਛਲੇ ਸੱਤ ਮਹੀਨੇ ਤੋਂ ਇਹਨਾਂ ਨੇ ਮਾਣ ਭੱਤਾ ਨਹੀਂ ਦਿੱਤਾ। ਅੱਜ ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਇੱਥੇ ਪਹੁੰਚੇ ਹਾਂ। ਇੱਕ ਜਿਹੜੇ ਸਾਡੇ ਤਿੰਨ ਤੋਂ ਛੇ ਸਾਲ ਦੇ ਬੱਚੇ ਪਹਿਲਾਂ ਪਿਛਲੀ ਸਰਕਾਰ ਨੇ ਖੋਹੇ ਸੀ ਸਾਡੇ ਕੋਲੋਂ ਜ਼ੁਬਾਨੀ, ਲੇਕਿਨ ਇਹਨਾਂ ਨੇ ਆਫੀਸ਼ੀਅਲੀ ਸਾਡੇ ਕੋਲੋਂ ਖੋਹ ਲਏ ਹੈ। ਅਸੀਂ ਚਾਹੁੰਦੇ ਹਾਂ ਵੀ ਸਾਡੇ ਉਹ ਬੱਚੇ ਵੀ ਵਾਪਸ ਕੀਤੇ ਜਾਣ ਅਤੇ ਆਂਗਣਵਾੜੀ ਵਰਕਰ ਹੈਲਪਰ ਨੂੰ ਵਰਕਰ ਨੂੰ ਪ੍ਰੀ ਨਰਸਰੀ ਟੀਚਰ ਦਾ ਦਰਜਾ ਦਿੱਤਾ ਜਾਵੇ। ਧੰਨਵਾਦ।